ਤੇ ਉਸ ਕਾਰਨ ਸੁਰੇਸ਼ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਜਿਵੇਂ ਹੀ ਊਮਾ ਦੀ ਇਹ ਗੱਲ ਅਸ਼ੋਕ ਸੁਣਦਾ ਹੈ ਕਿ ਸੁਰੇਸ਼ ਦੇ ਸੱਜੇ ਪਾਸਿਓਂ ਗੋਲੀ ਵੱਜੀ ਸੀ ਤੇ ਖੱਬੇ ਪਾਸਿਓਂ ਨਿਕਲ ਗਈ ਸੀ, ਤਾਂ ਉਸ ਦੇ ਪੈਰ ਕੰਬ ਜਾਂਦੇ ਨੇ, ਕਿਉਂਕਿ ਟੀਟੂ ਦੇ ਜਨਮ ਸਮੇਂ ਤੋਂ ਹੀ ਇੱਕ ਨਿਸ਼ਾਨ ਬਣਿਆ ਹੋਇਆ ਸੀ ਬਿਲਕੁਲ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਗੋਲੀ ਵੱਜੀ ਸੀ ਸੁਰੇਸ਼ ਤੇ। ਟੀਟੂ ਦੱਸਦਾ ਹੈ ਕਿ ਮੈਨੂੰ ਦੋ ਜਣਿਆਂ ਨੇ ਕਤਲ ਕੀਤਾ ਸੀ ਤੇ ਦੋਨਾਂ ਦੇ ਵਿੱਚੋਂ ਮੈਂ ਇੱਕ ਜਣੇ ਨੂੰ ਪਹਿਚਾਣਦਾ ਹਾਂ, ਤੇ ਉਹ ਇੱਕ ਜਣਾ ਸੀ ਟੀਟੂ ਦਾ ਬਿਜ਼ਨਸ ਕੰਪੀਟੀਟਰ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ ਇੱਕ ਇਨਸਾਨ ਕਤਲ ਹੋਣ ਤੋਂ ਬਾਅਦ ਫਿਰ ਜਨਮ ਲੈਂਦਾ ਹੈ ਤੇ ਆਪਣੇ ਕਾਤਲਾਂ ਨੂੰ ਆਪ ਸਜ਼ਾ ਦਿਵਾਉਂਦਾ ਹੈ ਕੋਰਟ ਦੇ ਵਿੱਚ, ਤੇ ਇੰਡੀਆ ਦੀ ਅਦਾਲਤ ਵੀ ਇਸ ਪੁਨਰ ਜਨਮ ਦੇ ਕੇਸ ਨੂੰ ਐਕਸੈਪਟ ਕਰਦੀ ਹੈ ਤੇ ਕਾਤਲਾਂ ਨੂੰ ਸਜ਼ਾ ਦਿੰਦੀ ਹੈ। ਸਾਰਾ ਕੁਝ ਜਾਣਨ ਲਈ ਜੁੜੇ ਰਹੋ ਇਸ ਵੀਡੀਓ ਦੇ ਲਾਸਟ ਤੱਕ। ਗੱਲ ਹੈ ਜੀ ਦਸ ਦਸੰਬਰ ਉੱਨੀ ਸੌ ਸਤਾਸੀ ਦੀ। ਆਗਰੇ ਤੋਂ ਪੰਦਰਾਂ ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਹੈ ਬਾਦ। ਬਾਦ ਪਿੰਡ ਦੇ ਵਿੱਚ ਮਹਾਦੇਵ ਪ੍ਰਸਾਦ ਅਤੇ ਸ਼ਾਂਤੀ ਦੇਵੀ ਦੇ ਘਰ ਇੱਕ ਮੁੰਡਾ ਜੰਮਦਾ ਹੈ ਜਿਸ ਦਾ ਨਾਮ ਉਹ ਰੱਖਦੇ ਨੇ ਟੀਟੂ। ਇੰਟਰਸਟਿੰਗ ਗੱਲ ਇਹ ਹੈ ਕਿ ਜਿਵੇਂ ਜਿਵੇਂ ਟੀਟੂ ਵੱਡਾ ਹੁੰਦਾ ਜਾ ਰਿਹਾ ਸੀ, ਉਸ ਦੀਆਂ ਹਰਕਤਾਂ ਸਿਆਣੇ ਇਨਸਾਨ ਵਰਗੀਆਂ ਸਨ, ਨਾ ਕਿ ਬੱਚਿਆਂ ਵਰਗੀਆਂ। ਇੱਕ ਦਿਨ ਇਸ ਤਰ੍ਹਾਂ ਹੀ ਅਚਾਨਕ ਇੱਕ ਦਿਨ ਬਾਹਰੋਂ ਟੀਟੂ ਖੇਲ ਕੇ ਆਉਂਦਾ ਹੈ ਤੇ ਘਰ ਆ ਕੇ ਆਪਣੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਤੁਸੀਂ ਕੌਣ ਹੋ? ਉਸ ਦੇ ਮਾਂ-ਬਾਪ ਉਸ ਨੂੰ ਕੋਲੇ ਬਿਠਾ ਕੇ ਕਹਿੰਦੇ ਨੇ ਕਿ ਪੁੱਤ, ਅਸੀਂ ਤੇਰੇ ਮਾਂ-ਪਿਓ ਹਾਂ ਦੋਨੇ, ਇਹ ਤੇਰੀ ਮਾਂ ਹੈ ਤੇ ਮੈਂ ਤੇਰਾ ਪਿਓ ਹਾਂ। ਪਰ ਟੀਟੂ ਅੱਗਿਓਂ ਬੋਲਦਾ ਹੈ ਕਿ ਤੁਸੀਂ ਮੇਰੇ ਮਾਂ-ਬਾਪ ਕਿਵੇਂ ਹੋ ਸਕਦੇ ਹੋ, ਮੇਰੇ ਮਾਂ-ਬਾਪ ਤਾਂ ਆਗਰੇ ਦੇ ਵਿੱਚ ਰਹਿੰਦੇ ਨੇ।
तो हम लोग इस पर शक करते थे, हम पूछते थे कि हम कौन है, तो ये बताता था कि हम तुम्हारे घर के नहीं हैं।
ਨਾਰਮਲੀ ਜਦੋਂ ਕੋਈ ਛੋਟਾ ਬੱਚਾ ਇਦਾਂ ਦੀਆਂ ਗੱਲਾਂ ਕਰਦਾ ਹੈ ਤਾਂ ਜ਼ਿਆਦਾ ਕੋਈ ਉਸ ਦੀਆਂ ਗੱਲਾਂ ਦੇ ਉੱਪਰ ਧਿਆਨ ਨਹੀਂ ਦਿੰਦਾ, ਸੀਰੀਅਸ ਨਹੀਂ ਲੈਂਦਾ। ਇਹੀ ਕੰਮ ਕੀਤਾ ਮਹਾਵੀਰ ਪ੍ਰਸਾਦ ਅਤੇ ਸ਼ਾਂਤੀ ਦੇਵੀ ਨੇ, ਉਹਨਾਂ ਨੇ ਵੀ ਬਿਲਕੁਲ ਸੀਰੀਅਸ ਨਹੀਂ ਲਿਆ ਟੀਟੂ ਦੀ ਇਹ ਗੱਲਬਾਤ ਨੂੰ। ਸ਼ਾਇਦ ਟੀਟੂ ਦੇ ਮਾਂ-ਬਾਪ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਦੀ ਇਹ ਭੁੱਲ ਬਹੁਤ ਵੱਡੀ ਅੱਗੇ ਗਲਤੀ ਸਾਬਤ ਹੋਣ ਵਾਲੀ ਹੈ। ਪਰ ਜਿਵੇਂ ਜਿਵੇਂ ਟੀਟੂ ਵੱਡਾ ਹੁੰਦਾ ਜਾ ਰਿਹਾ ਸੀ, ਉਸ ਦਾ ਬਿਹੇਵੀਅਰ ਕਾਫੀ ਜ਼ਿਆਦਾ ਬਦਲਣ ਲੱਗ ਗਿਆ ਸੀ। ਉਹ ਆਪਣੇ ਮਾਂ-ਬਾਪ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਆਗਰੇ ਛੱਡ ਆਓ, ਆਗਰੇ ਮੇਰਾ ਪਰਿਵਾਰ ਹੈ, ਉੱਥੇ ਮੇਰੀ ਘਰਵਾਲੀ ਵੀ ਹੈ। ਟੀਟੂ ਦੱਸਦਾ ਕਿ ਮੇਰੀ ਘਰਵਾਲੀ ਦਾ ਨਾਮ ਊਮਾ ਹੈ ਤੇ ਦੋ ਮੇਰੇ ਬੱਚੇ ਨੇ, ਇੱਕ ਦਾ ਨਾਮ ਮੋਨੂ ਹੈ ਤੇ ਇੱਕ ਦਾ ਨਾਮ ਟੋਨੂ ਹੈ। ਨਾਲ ਦੀ ਨਾਲ ਟੀਟੂ ਆਪਣੇ ਪਿਤਾ ਮਹਾਦੇਵ ਪ੍ਰਸਾਦ ਨੂੰ ਇਹ ਵੀ ਕਹਿੰਦਾ ਹੈ ਕਿ ਆਗਰੇ ਦੇ ਸਦਰ ਬਾਜ਼ਾਰ ਦੇ ਵਿੱਚ ਮੇਰੀ ਇੱਕ ਦੁਕਾਨ ਹੈ ਸ਼੍ਰੇਸ਼ ਰੇਡੀਓ ਦੇ ਨਾਮ ਦੇ ਉੱਪਰ। ਟੀਟੂ ਕਹਿੰਦਾ ਕਿ ਇਸ ਦੁਕਾਨ ਦਾ ਮਾਲਕ ਮੈਂ ਪਿਛਲੇ ਜਨਮ ਦੇ ਵਿੱਚ ਸੀ। ਹੁਣ ਟੀਟੂ ਦਾ ਮਾਂ-ਬਾਪ ਟੀਟੂ ਦੀਆਂ ਗੱਲਾਂ ਨੂੰ ਸੀਰੀਅਸ ਲੈਣ ਲੱਗ ਗਏ ਸਨ, ਕਿਉਂਕਿ ਟੀਟੂ ਦੀ ਉਮਰ ਸਿਰਫ ਤਿੰਨ ਤੋਂ ਸਾਢੇ ਤਿੰਨ ਸਾਲ ਸੀ, ਪਰ ਉਹ ਗੱਲਾਂ ਸਿਆਣਿਆਂ ਵਰਗੀਆਂ ਕਰਨ ਲੱਗ ਗਿਆ ਸੀ। ਅਚਾਨਕ ਦੋ ਮਹੀਨਿਆਂ ਬਾਅਦ ਟੀਟੂ ਸੌਂ ਕੇ ਉੱਠਦਾ ਹੈ ਤੇ ਆਪਣੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਆਪਣੇ ਕਾਤਲਾਂ ਨੂੰ ਸਜ਼ਾ ਦਿਵਾਉਣੀ ਹੈ ਜਿਨ੍ਹਾਂ ਨੇ ਮੈਨੂੰ ਗੋਲੀਆਂ ਮਾਰ ਕੇ ਮਾਰਿਆ ਸੀ। ਜਿਵੇਂ ਜਿਵੇਂ ਟੀਟੂ ਆਪਣੇ ਪਿਛਲੇ ਜਨਮ ਦੀਆਂ ਗੱਲਾਂ ਦੱਸਦਾ ਜਾ ਰਿਹਾ ਸੀ, ਮਹਾਦੇਵ ਪ੍ਰਸਾਦ ਤੇ ਸ਼ਾਂਤੀ ਦੇਵੀ ਨੂੰ ਇਹ ਤਾਂ ਯਕੀਨ ਹੋ ਜਾਂਦਾ ਹੈ ਕਿ ਟੀਟੂ ਦਾ ਪਿਛਲੇ ਜਨਮ ਦੇ ਨਾਲ ਜ਼ਰੂਰ ਕੋਈ ਕਨੈਕਸ਼ਨ ਹੈ, ਇਹ ਨਾਰਮਲ ਬੱਚਾ ਨਹੀਂ ਹੈ। ਮਹੀਨੇ ਡੇਢ ਮਹੀਨੇ ਦਾ ਹੋਰ ਸਮਾਂ ਬੀਤ ਜਾਂਦਾ ਹੈ। ਟੀਟੂ ਦੀ ਮਾਂ ਇੱਕ ਦਿਨ ਘਰ ਤੋਂ ਬਾਹਰ ਨਿਕਲਣ ਲੱਗਦੀ ਹੈ ਤਾਂ ਟੀਟੂ ਆਪਣੀ ਮਾਂ ਨੂੰ ਤਾਨਾ ਮਾਰ ਕੇ ਕਹਿੰਦਾ ਹੈ ਕਿ ਤੂੰ ਇੰਨੀ ਫਟੀ ਪੁਰਾਣੀ ਸਾੜੀ ਪਾ ਕੇ ਕਿੱਥੇ ਜਾ ਰਹੀ ਹੈ? ਟੀਟੂ ਕਹਿੰਦਾ ਹੈ ਕਿ ਮੈਨੂੰ ਸ਼ਰਮ ਆਉਂਦੀ ਹੈ ਜਦੋਂ ਤੂੰ ਏਦਾਂ ਦੀ ਸਾੜੀ ਪਾ ਕੇ ਬਾਹਰ ਨਿਕਲਦੀ ਹੈ, ਇਹੋ ਜਿਹੀ ਫਟੀ ਪੁਰਾਣੀ ਸਾੜੀ ਤਾਂ ਮੈਂ ਕਦੇ ਆਪਣੀ ਘਰਵਾਲੀ ਨੂੰ ਵੀ ਨਹੀਂ ਪਾਉਣ ਦਿੱਤੀ ਸੀ। ਜਦੋਂ ਤਿੰਨ ਤੋਂ ਸਾਢੇ ਤਿੰਨ ਸਾਲ ਦਾ ਬੱਚਾ ਇਦਾਂ ਦੀਆਂ ਗੱਲਾਂ ਕਰਨ ਲੱਗ ਜਾਵੇ ਤਾਂ ਉਸ ਦੇ ਉੱਪਰ ਧਿਆਨ ਜਾਣਾ ਲਾਜ਼ਮੀ ਹੈ। ਉਸ ਤੋਂ ਅਗਲੇ ਦਿਨ ਟੀਟੂ ਉੱਠਦਾ ਹੈ ਤੇ ਆਪਣੇ ਕੱਪੜੇ ਪੈਕ ਕਰਨ ਲੱਗ ਜਾਂਦਾ ਹੈ ਤੇ ਘਰਦਿਆਂ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਚਲੋ, ਆਪਾਂ ਆਗਰੇ ਜਾਣਾ ਹੈ, ਮੇਰੇ ਘਰ ਦੇ ਵਿੱਚ ਜਾਣਾ ਹੈ। ਮਹਾਵੀਰ ਪ੍ਰਸਾਦ ਆਪਣੇ ਲੜਕੇ ਟੀਟੂ ਨੂੰ ਕਹਿੰਦੇ ਨੇ ਕਿ ਤੂੰ ਦੋ ਦਿਨ ਵੇਟ ਕਰ, ਆਪਾਂ ਦੋ ਦਿਨਾਂ ਤੋਂ ਬਾਅਦ ਆਗਰੇ ਚੱਲਾਂਗੇ। ਤੇ ਨਾਲ ਦੀ ਨਾਲ ਮਹਾਵੀਰ ਪ੍ਰਸਾਦ ਉਸੇ ਦਿਨ ਹੀ ਆਪਣੇ ਲੜਕੇ ਅਸ਼ੋਕ ਨੂੰ ਆਗਰੇ ਦੇ ਵਿੱਚ ਭੇਜ ਦਿੰਦੇ ਨੇ।
ਮਹਾਵੀਰ ਪ੍ਰਸਾਦ ਆਪਣੇ ਵੱਡੇ ਲੜਕੇ ਨੂੰ ਕਹਿੰਦੇ ਨੇ ਕਿ ਤੂੰ ਆਗਰੇ ਦੇ ਵਿੱਚ ਜਾ ਤੇ ਆਗਰੇ ਸਦਰ ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰ ਕਿ ਉੱਥੇ ਸੁਰੇਸ਼ ਰੇਡੀਓ ਨਾਮ ਦੀ ਕੋਈ ਦੁਕਾਨ ਹੈ, ਜਿਸ ਦੇ ਬਾਰੇ ਟੀਟੂ ਕਹਿ ਰਿਹਾ ਹੈ ਕਿ ਉਹ ਮੇਰੀ ਦੁਕਾਨ ਹੈ। ਇਹ ਮਹੀਨਾ ਸੀ ਅਪ੍ਰੈਲ ਉੱਨੀ ਸੌ ਸਤਾਸੀ ਦਾ ਤੇ ਟੀਟੂ ਦੇ ਜਨਮ ਲਏ ਨੂੰ ਤਿੰਨ ਸਾਲ ਤਿੰਨ ਮਹੀਨੇ ਬਾਈ ਦਿਨ ਹੋ ਗਏ ਸਨ। ਤੇ ਟੀਟੂ ਦਾ ਵੱਡਾ ਭਰਾ ਅਸ਼ੋਕ ਆਗਰੇ ਦੇ ਸਦਰ ਬਾਜ਼ਾਰ ਦੇ ਵਿੱਚ ਪਹੁੰਚਦਾ ਹੈ ਇਹ ਚੀਜ਼ ਵੈਰੀਫਾਈ ਕਰਨ ਦੇ ਲਈ ਕਿ ਉੱਥੇ ਸੁਰੇਸ਼ ਰੇਡੀਓ ਨਾਮ ਦੀ ਕੋਈ ਦੁਕਾਨ ਹੈ ਵੀ ਜਾਂ ਨਹੀਂ। ਅਸ਼ੋਕ ਜਦੋਂ ਸਦਰ ਬਾਜ਼ਾਰ ਦੇ ਵਿੱਚ ਦੀ ਲੰਘ ਰਿਹਾ ਹੁੰਦਾ ਹੈ ਦੁਕਾਨਾਂ ਨੂੰ ਦੇਖਦਾ ਦੇਖਦਾ, ਤਾਂ ਅਚਾਨਕ ਉਸ ਦੀ ਇੱਕ ਬੋਰਡ ਦੇ ਉੱਪਰ ਨਿਗਾਹ ਪੈਂਦੀ ਹੈ ਜਿਸ ਦੇ ਉੱਪਰ ਲਿਖਿਆ ਹੁੰਦਾ ਹੈ ਸੁਰੇਸ਼ ਰੇਡੀਓ, ਤੇ ਇਹ ਦੇਖਦੇ ਹੀ ਅਸ਼ੋਕ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਅਸ਼ੋਕ ਇਹ ਦੁਕਾਨ ਦੇ ਅੰਦਰ ਐਂਟਰ ਕਰਦਾ ਹੈ ਤੇ ਦੇਖਦਾ ਹੈ ਕਾਊਂਟਰ ਦੇ ਉੱਪਰ ਇੱਕ ਵਿਧਵਾ ਔਰਤ ਬੈਠੀ ਹੈ। ਅਸ਼ੋਕ ਗੱਲੀਂ ਬਾਤੀ ਜਦੋਂ ਇਹ ਵਿਧਵਾ ਔਰਤ ਦਾ ਨਾਮ ਪੁੱਛਦਾ ਹੈ ਤਾਂ ਉਹ ਦੱਸਦੀ ਹੈ ਕਿ ਮੇਰਾ ਨਾਮ ਉਮਾ ਹੈ, ਜਿਹੜਾ ਨਾਮ ਟੀਟੂ ਲੈ ਰਿਹਾ ਸੀ ਕਿ ਮੇਰੀ ਵਾਈਫ ਦਾ ਨਾਮ ਉਮਾ ਹੈ। ਅਸ਼ੋਕ ਉਮਾ ਤੋਂ ਪੁੱਛਦਾ ਹੈ ਕਿ ਤੁਹਾਡੇ ਹਸਬੈਂਡ ਦੇ ਨਾਲ ਕੀ ਹੋਇਆ ਸੀ, ਤਾਂ ਉਮਾ ਅੱਗੇ ਦੱਸਦੀ ਹੈ ਕਿ ਅਠਾਈ ਅਗਸਤ ਉੱਨੀ ਸੌ ਤਿਰਾਸੀ ਨੂੰ, ਮਤਲਬ ਕਿ ਟੀਟੂ ਦੇ ਜਨਮ ਤੋਂ ਚਾਰ ਮਹੀਨੇ ਪਹਿਲਾਂ, ਜਿਹੜਾ ਉਮਾ ਦਾ ਹਸਬੈਂਡ ਸੀ ਸੁਰੇਸ਼, ਉਸ ਦਾ ਕਾਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ, ਉਸ ਦੇ ਗੋਲੀਆਂ ਮਾਰੀਆਂ ਸੀ। ਉਮਾ ਦੱਸਦੀ ਹੈ ਕਿ ਸ਼ਾਮ ਨੂੰ ਵਾਈਟ ਕਾਰ ਦੇ ਵਿੱਚ ਸੁਰੇਸ਼ ਵਾਪਸ ਘਰ ਨੂੰ ਆ ਰਿਹਾ ਹੁੰਦਾ ਹੈ, ਰਾਸਤੇ ਦੇ ਵਿੱਚ ਦੋ ਜਾਣੇ ਉਸ ਦੇ ਉੱਪਰ ਫਾਇਰਿੰਗ ਕਰ ਦਿੰਦੇ ਨੇ ਤੇ ਇੱਕ ਗੋਲੀ ਸੁਰੇਸ਼ ਦੇ ਸੱਜੇ ਪਾਸਿਓਂ ਦਿਮਾਗ ਦੇ ਵਿੱਚ ਲੱਗਦੀ ਹੈ ਤੇ ਖੱਬੇ ਪਾਸੇ ਦੀ ਬਾਹਰ ਨਿਕਲ ਜਾਂਦੀ ਹੈ ਤੇ ਉਸ ਕਾਰਨ ਸੁਰੇਸ਼ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਜਿਵੇਂ ਹੀ ਉਮਾ ਦੀ ਇਹ ਗੱਲ ਅਸ਼ੋਕ ਸੁਣਦਾ ਹੈ ਕਿ ਸੁਰੇਸ਼ ਦੇ ਸੱਜੇ ਪਾਸਿਓਂ ਗੋਲੀ ਵੱਜੀ ਸੀ ਤੇ ਖੱਬੇ ਪਾਸਿਓਂ ਨਿਕਲ ਗਈ ਸੀ, ਤਾਂ ਉਸ ਦੇ ਪੈਰ ਕੰਬ ਜਾਂਦੇ ਨੇ, ਕਿਉਂਕਿ ਟੀਟੂ ਦੇ ਜਨਮ ਸਮੇਂ ਤੋਂ ਹੀ ਇੱਕ ਨਿਸ਼ਾਨ ਬਣਿਆ ਹੋਇਆ ਸੀ ਬਿਲਕੁਲ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਗੋਲੀ ਵੱਜੀ ਸੀ ਸੁਰੇਸ਼ ਤੇ। ਉਮਾ ਤੋਂ ਉਸ ਦੇ ਹਸਬੈਂਡ ਦੀ ਕਿੱਦਾਂ ਮੌਤ ਹੋਈ ਸੀ, ਇਹ ਸਭ ਕੁਝ ਜਾਣਨ ਤੋਂ ਬਾਅਦ ਅਸ਼ੋਕ ਟਰਾਈ ਕਰਦਾ ਹੈ ਕਿ ਉਮਾ ਤੋਂ ਹੁਣ ਉਸ ਦੇ ਫੈਮਿਲੀ ਬਾਰੇ ਵੀ ਪੁੱਛਿਆ ਜਾਵੇ ਕਿ ਉਸ ਦੇ ਪਰਿਵਾਰ ਵਿੱਚ ਕੌਣ-ਕੌਣ ਨੇ, ਤਾਂ ਕਿ ਉਹ ਸਾਰੀਆਂ ਚੀਜ਼ਾਂ ਨੂੰ ਵੈਰੀਫਾਈ ਕਰ ਲਵੇ। ਉਮਾ ਆਪਣੇ ਪਰਿਵਾਰ ਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਨੂੰ ਦੱਸਦੀ ਹੈ ਉਹ ਬਿਲਕੁਲ ਸੇਮ ਸੇਮ ਹੁੰਦੀਆਂ ਨੇ, ਜਿਵੇਂ ਹੀ ਟੀਟੂ ਨੇ ਕਿਹਾ ਹੁੰਦਾ ਹੈ ਕਿ ਮੇਰੇ ਦੋ ਬੇਟੇ ਨੇ, ਮੇਰੇ ਮਾਂ-ਪਿਓ ਨੇ ਤੇ ਉਹਨਾਂ ਦੇ ਕੀ ਕੀ ਨਾਮ ਨੇ, ਉਹ ਸਾਰੀਆਂ ਚੀਜ਼ਾਂ ਸੇਮ ਹੁੰਦੀਆਂ ਨੇ। ਇਹ ਸਾਰਾ ਕੁਝ ਸੁਣਨ ਤੋਂ ਬਾਅਦ ਅਸ਼ੋਕ ਵੀ ਸ਼ੌਕ ਦੇ ਵਿੱਚ ਚਲਾ ਜਾਂਦਾ ਹੈ, ਉਸ ਨੂੰ ਵੀ ਝਟਕਾ ਲੱਗਦਾ ਹੈ ਕਿ ਆਖਰਕਾਰ ਇਹ ਹੋ ਕੀ ਰਿਹਾ ਹੈ। ਤੇ ਅਸ਼ੋਕ ਸਾਫ਼-ਸਾਫ਼ ਉਮਾ ਨੂੰ ਦੱਸ ਦਿੰਦਾ ਹੈ ਕਿ ਇਦਾਂ ਕਰਕੇ ਮੇਰਾ ਇੱਕ ਛੋਟਾ ਭਰਾ ਹੈ ਜਿਹੜਾ ਇਹ ਦਾਅਵਾ ਕਰਦਾ ਹੈ ਕਿ ਉਹ ਤੁਹਾਡਾ ਹਸਬੈਂਡ ਹੈ, ਉਹਨੇ ਮੈਨੂੰ ਇਹ ਸਾਰੀਆਂ ਚੀਜ਼ਾਂ ਪਹਿਲਾਂ ਹੀ ਦੱਸ ਦਿੱਤੀਆਂ ਸੀ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਹੁਣ ਮੈਨੂੰ ਆਪਣੇ ਬਾਰੇ ਦੱਸ ਰਹੇ ਹੋ, ਆਪਣੇ ਪਰਿਵਾਰ ਬਾਰੇ ਦੱਸ ਰਹੇ ਹੋ। ਉਮਾ ਅਸ਼ੋਕ ਨੂੰ ਕਹਿੰਦੀ ਹੈ ਕਿ ਮੇਰੇ ਹਸਬੈਂਡ ਦਾ ਜਿਹੜਾ ਇਹ ਮਰਡਰ ਕੇਸ ਸੀ ਇਹ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਸੀ ਨਿਊਜ਼ਪੇਪਰ ਦੇ ਵਿੱਚ ਤੇ ਮੈਗਜ਼ੀਨ ਦੇ ਵਿੱਚ। ਉਮਾ ਅੱਗੇ ਦੱਸਦੀ ਹੈ ਕਿ ਹੋ ਸਕਦਾ ਹੈ ਟੀਟੂ ਨੇ ਕਿਸੇ ਨਿਊਜ਼ਪੇਪਰ ਦੇ ਵਿੱਚੋਂ ਪੜ੍ਹ ਲਿਆ ਹੋਵੇ ਤੇ ਉਹ ਸਟੋਰੀ ਤੁਹਾਨੂੰ ਬਣਾ ਕੇ ਦੱਸ ਦਿੱਤੀ ਹੋਵੇ, ਪਰ ਇੱਥੇ ਪ੍ਰੋਬਲਮ ਇਸ ਗੱਲ ਦੀ ਸੀ ਕਿ ਜਿਸ ਉਮਰ ਦੇ ਵਿੱਚ ਟੀਟੂ ਇਹ ਸਾਰੀਆਂ ਚੀਜ਼ਾਂ ਦੱਸ ਰਿਹਾ ਸੀਗਾ, ਤਿੰਨ ਸਾਲ ਦੀ ਉਮਰ ਦੇ ਵਿੱਚ, ਉਸ ਉਮਰ ਦੇ ਵਿੱਚ ਤਾਂ ਬੱਚਿਆਂ ਨੂੰ ਪੜ੍ਹਨਾ ਤੱਕ ਵੀ ਨਹੀਂ ਆਉਂਦਾ। ਇਹ ਸਾਰੀਆਂ ਚੀਜ਼ਾਂ ਸੁਣਨ ਤੋਂ ਬਾਅਦ ਉਮਾ ਵੀ ਕਨਫਿਊਜ਼ ਹੋ ਜਾਂਦੀ ਹੈ ਕਿ ਆਖਰਕਾਰ ਇੱਥੇ ਚੱਲ ਕੀ ਰਿਹਾ ਹੈ। ਇਹ ਸਾਰੇ ਕੇਸ ਨੂੰ ਸੁਲਝਾਉਣ ਦੇ ਲਈ ਅਸ਼ੋਕ ਉਮਾ ਨੂੰ ਕਹਿੰਦਾ ਹੈ ਕਿ ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਮੇਰੇ ਨਾਲ ਮੇਰੇ ਪਿੰਡ ਚਲੋ, ਆਪਾਂ ਉੱਥੇ ਜਾ ਕੇ ਸਾਰੀ ਚੀਜ਼ਾਂ ਨੂੰ ਵੈਰੀਫਾਈ ਕਰ ਲੈਂਦੇ ਹਾਂ। ਜੇਕਰ ਟੀਟੂ ਸੱਚਮੁੱਚ ਤੁਹਾਡਾ ਹਸਬੈਂਡ ਹੋਇਆ, ਉਹ ਤੁਹਾਨੂੰ ਦੇਖਣ ਸਾਰ ਹੀ ਪਹਿਚਾਣ ਜਾਵੇਗਾ, ਨਹੀਂ ਅਸੀਂ ਸਮਝਾਂਗੇ ਕਿ ਟੀਟੂ ਨੂੰ ਕੋਈ ਹੋਰ ਬਿਮਾਰੀ ਹੈ, ਦਿਮਾਗੀ ਬਿਮਾਰੀ ਹੈ, ਜਿਸ ਕਾਰਨ ਉਹ ਇਹ ਸਾਰੀਆਂ ਚੀਜ਼ਾਂ ਨੂੰ ਬੋਲ ਰਿਹਾ ਹੈ। ਫਾਈਨਲੀ ਫਿਰ ਇਸ ਕੇਸ ਦੇ ਵਿੱਚ ਇੱਕ ਅਜਿਹਾ ਟਵਿਸਟ ਸਾਹਮਣੇ ਆਉਂਦਾ ਹੈ ਜਿਹੜਾ ਸਾਰੇ ਇੰਡੀਆ ਨੂੰ ਹੀ ਹਿਲਾ ਕੇ ਰੱਖ ਦਿੰਦਾ ਹੈ। ਜਿਵੇਂ ਹੀ ਸੁਰੇਸ਼ ਦੀ ਵਾਈਫ ਉਮਾ ਤੇ ਉਸ ਦੇ ਪੇਰੈਂਟਸ ਟੀਟੂ ਦੇ ਘਰੇ ਪਹੁੰਚਦੇ ਨੇ ਤਾਂ ਟੀਟੂ ਭੱਜ ਕੇ ਆਪਣੇ ਮਾਂ-ਬਾਪ ਦੇ ਕੋਲ ਚਲਿਆ ਜਾਂਦਾ ਹੈ।
उमा आई, पापा जी आए, माता जी आई, सब आए।
ਤੇ ਮਹਾਵੀਰ ਪ੍ਰਸਾਦ ਯਾਨੀ ਕਿ ਆਪਣੇ ਪਿਤਾ ਨੂੰ ਬੋਲਦਾ ਹੈ ਕਿ ਇਹ ਨੇ ਅਸਲੀ ਮੇਰੇ ਮਾਂ-ਪਿਓ ਤੇ ਇਹ ਮੇਰੀ ਵਾਈਫ ਹੈ ਉਮਾ। ਮਤਲਬ ਕਿ ਇੱਕੋ ਝਟਕੇ ਦੇ ਵਿੱਚ ਟੀਟੂ ਨੇ ਆਪਣੇ ਸਾਰੇ ਪਰਿਵਾਰ ਨੂੰ ਪਹਿਚਾਣ ਲਿਆ ਸੀ ਤੇ ਉਹ ਆਪਣੇ ਪਰਿਵਾਰ ਦੀਆਂ ਉਹ ਗੱਲਾਂ ਵੀ ਕਰਨ ਲੱਗ ਗਿਆ ਇਹਨਾਂ ਦੇ ਨਾਲ ਜਿਹੜੀਆਂ ਇਸ ਪਰਿਵਾਰ ਦੇ ਵਿੱਚ ਵਿੱਚ ਹੀ ਸਨ, ਦੂਜੇ ਕਿਸੇ ਇਨਸਾਨ ਨੂੰ ਨਹੀਂ ਪਤਾ ਸੀ। ਇੱਥੋਂ ਉਮਾ ਤੇ ਸੁਰੇਸ਼ ਦੇ ਮਾਂ-ਬਾਪ ਨੂੰ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਟੀਟੂ ਨਾਮ ਦਾ ਜਿਹੜਾ ਇਹ ਮੁੰਡਾ ਹੈ, ਇਹੀ ਅਸਲ ਦੇ ਵਿੱਚ ਪਿਛਲੇ ਜਨਮ ਦੇ ਵਿੱਚ ਸੁਰੇਸ਼ ਸੀ, ਜਾਣੀ ਕਿ ਉਹਨਾਂ ਦਾ ਲੜਕਾ ਸੁਰੇਸ਼ ਸੀ। ਇਹ ਦੋਨੇ ਪਰਿਵਾਰ ਆਪਸ ਦੇ ਵਿੱਚ ਬੈਠਦੇ ਨੇ। ਟੀਟੂ ਕਾਫੀ ਸਾਰੀਆਂ ਆਪਣੇ ਪਰਿਵਾਰ ਦੀਆਂ ਗੱਲਾਂ ਕਰਦਾ ਹੈ ਆਪਣੇ ਮਾਂ-ਪਿਓ ਦੇ ਨਾਲ ਤੇ ਉਮਾ ਦੇ ਨਾਲ ਕਰਦਾ ਹੈ ਕਿ ਬਿਜ਼ਨਸ ਕਿਵੇਂ ਚੱਲ ਰਿਹਾ ਹੈ, ਦੁਕਾਨ ਕਿਵੇਂ ਚੱਲ ਰਹੀ ਹੈ, ਤੂੰ ਹੁਣ ਦੁਕਾਨ ਤੇ ਜਾਨੀ ਹੈ ਜਾਂ ਕਿੱਦਾਂ ਜਾਨੀ ਹੈ, ਕਦੋਂ ਜਾਨੀ ਹੈ। ਸ਼ਾਮ ਨੂੰ ਜਦੋਂ ਸੁਰੇਸ਼ ਦੇ ਪੇਰੈਂਟਸ ਤੇ ਉਮਾ ਘਰ ਤੋਂ ਬਾਹਰ ਨਿਕਲਦੇ ਨੇ ਕਾਰ ਦੇ ਵਿੱਚ ਬੈਠਣ ਲਈ ਵਾਪਸ ਆਗਰੇ ਜਾਣ ਲਈ, ਤਾਂ ਟੀਟੂ ਇੱਕਦਮ ਬਾਹਰ ਆ ਕੇ ਕਹਿੰਦਾ ਹੈ ਕਿ ਤੁਸੀਂ ਇਹ ਮਰੂਤੀ ਕਾਰ ਕਿੱਥੋਂ ਲੈ ਲਈ, ਮੇਰੇ ਕੋਲ ਤਾਂ ਫੀਡ ਕਾਰ ਸੀ, ਉਹ ਕਿੱਥੇ ਹੈ? ਸੁਰੇਸ਼ ਦੀ ਫੈਮਿਲੀ ਦੱਸਦੀ ਹੈ ਕਿ ਤੇਰੀ ਮੌਤ ਤੋਂ ਬਾਅਦ ਅਸੀਂ ਉਹ ਕਾਰ ਵੇਚ ਦਿੱਤੀ ਸੀ ਤੇ ਉਸ ਤੋਂ ਬਾਅਦ ਇਹ ਮਰੂਤੀ ਕਾਰ ਲੈ ਲਈ ਸੀ। ਹੁਣ ਤੁਸੀਂ ਆਪ ਸੋਚੋ ਕਿ ਇੱਕ ਬੱਚਾ ਜਿਸ ਦੀ ਉਮਰ ਤਕਰੀਬਨ ਸਾਢੇ ਤਿੰਨ ਸਾਲ ਹੈ ਤੇ ਇਸ ਬੱਚੇ ਦੇ ਪਿੰਡ ਦੇ ਵਿੱਚ ਗਿਣਤੀ ਦੇ ਸਕੂਟਰ ਮੋਟਰਸਾਈਕਲ ਨੇ ਦੋ ਚਾਰ, ਤੇ ਇਹ ਬੱਚੇ ਨੇ ਕਾਰ ਤਾਂ ਸਾਰੀ ਜ਼ਿੰਦਗੀ ਹੀ ਦੇਖੀ ਨਹੀਂ, ਪਰ ਇਹ ਬੱਚਾ ਕਾਰ ਦੇਖਣ ਸਾਰ ਕਹਿ ਰਿਹਾ ਹੈ ਕਿ ਇਹ ਮਰੂਤੀ ਕਾਰ ਹੈ ਤੇ ਮੇਰੀ ਫੀਏਟ ਕਾਰ ਕਿੱਥੇ ਹੈ। ਫਿਰ ਟੀਟੂ ਮਰੂਤੀ ਕਾਰ ਦਾ ਦਰਵਾਜ਼ਾ ਖੋਲਦਾ ਹੈ ਤੇ ਅੰਦਰ ਬੈਠ ਕੇ ਆਪਣੀ ਵਾਈਫ ਉਮਾ ਨੂੰ ਕਹਿੰਦਾ ਹੈ ਕਿ ਇਹ ਉਹੀ ਮਿਊਜ਼ਿਕ ਸਿਸਟਮ ਹੈ ਨਾ ਜਿਹੜਾ ਮੈਂ ਇੱਕ ਦਿੱਲੀ ਦੇ ਡੀਲਰ ਤੋਂ ਮੰਗਵਾਇਆ ਸੀ। ਉਮਾ ਨੂੰ ਵੀ ਇੱਕਦਮ ਝਟਕਾ ਲੱਗਦਾ ਹੈ ਕਿਉਂਕਿ ਸੁਰੇਸ਼ ਨੇ ਇਹ ਮਿਊਜ਼ਿਕ ਸਿਸਟਮ ਦਿੱਲੀ ਦੇ ਹੀ ਇੱਕ ਕਿਸੇ ਡੀਲਰ ਤੋਂ ਮੰਗਵਾਇਆ ਸੀ ਤੇ ਆਪਣੀ ਫੀਏਟ ਕਾਰ ਦੇ ਵਿੱਚ ਲਗਵਾਇਆ ਸੀ। ਇਹ ਉਹ ਪੁਆਇੰਟ ਸੀ ਜਦੋਂ ਦੋਨੇ ਪਰਿਵਾਰਾਂ ਨੂੰ ਯਕੀਨ ਹੋ ਜਾਂਦਾ ਹੈ ਕਿ ਇਹ ਇੱਕ ਆਥੈਂਟਿਕ ਪੁਨਰ ਜਨਮ ਦਾ ਕੇਸ ਹੈ, ਇਸ ਦੇ ਵਿੱਚ ਕੁਝ ਵੀ ਝੋਲ-ਮੋਲ ਨਹੀਂ ਹੈ। ਇੰਨੀਆਂ ਜ਼ਿਆਦਾ ਹੀ ਗੱਲਾਂ ਕਲੀਅਰ ਹੋਣ ਤੋਂ ਬਾਅਦ ਦੋਨੇ ਪਰਿਵਾਰਾਂ ਦੇ ਵਿੱਚ ਸਹਿਮਤੀ ਬਣਦੀ ਹੈ ਕਿ ਹੁਣ ਆਪਾਂ ਟੀਟੂ ਨੂੰ ਅੱਗੇ ਆਗਰੇ ਲੈ ਕੇ ਚੱਲਦੇ ਹਾਂ ਤੇ ਆਗਰੇ ਜਾ ਕੇ ਸੌ ਪਰਸੈਂਟ ਇਹ ਗੱਲਾਂ ਕਲੀਅਰ ਹੋ ਜਾਣਗੀਆਂ ਕਿ ਵਾਕਈ ਟੀਟੂ ਸੁਰੇਸ਼ ਹੈ ਜਾਂ ਨਹੀਂ। ਉਸ ਤੋਂ ਅਗਲੇ ਦਿਨ ਸੁਰੇਸ਼ ਦੇ ਭਰਾ, ਸੁਰੇਸ਼ ਦੀ ਵਾਈਫ ਉਮਾ ਤੇ ਸੁਰੇਸ਼ ਦੇ ਮਾਂ-ਬਾਪ ਟੀਟੂ ਦੇ ਘਰੇ ਆ ਜਾਂਦੇ ਨੇ ਤੇ ਟੀਟੂ ਨੂੰ ਲੈ ਕੇ ਉਹ ਵਾਪਸ ਆਗਰੇ ਨੂੰ ਆ ਜਾਂਦੇ ਨੇ ਤਾਂ ਕਿ ਬਾਕੀ ਦੀਆਂ ਚੀਜ਼ਾਂ ਵੀ ਕਲੀਅਰ ਕਰ ਸਕਣ। ਇਹ ਇੱਕ ਪਲਾਨ ਬਣਾਉਂਦੇ ਨੇ ਕਿ ਉਹ ਟੀਟੂ ਨੂੰ ਕਾਰ ਦੇ ਵਿੱਚ ਬਿਠਾ ਕੇ ਸਦਰ ਬਾਜ਼ਾਰ ਦੇ ਵਿੱਚ ਨਹੀਂ ਲੰਘਣਗੇ, ਸੁਰੇਸ਼ ਦੀ ਦੁਕਾਨ ਦੇ ਅੱਗੇ ਦੀ। ਸੁਰੇਸ਼ ਦੇ ਭਰਾਵਾਂ ਦਾ ਇਹ ਪਲਾਨ ਸੀ ਕਿ ਸੁਰੇਸ਼ ਦੀ ਦੁਕਾਨ ਦੇ ਅੱਗੇ ਦੀ ਉਹ ਤੇਜ਼ੀ ਦੇ ਨਾਲ ਕਾਰ ਨੂੰ ਲੈ ਕੇ ਲੰਘ ਜਾਣਗੇ। ਟੀਟੂ ਦੇ ਲਈ ਇਹ ਇੱਕ ਇਮਤਿਹਾਨ ਸੀ ਕਿ ਉਹ ਆਪਣੀ ਦੁਕਾਨ ਨੂੰ ਪਹਿਚਾਣ ਪਾਉਂਦਾ ਹੈ ਜਾਂ ਨਹੀਂ। ਤੇ ਜਿਵੇਂ ਹੀ ਇਹ ਕਾਰ ਸੁਰੇਸ਼ ਦੀ ਦੁਕਾਨ ਦੇ ਅੱਗੇ ਦੀ ਤੇਜ਼ੀ ਦੇ ਨਾਲ ਲੰਘਦੀ ਹੈ ਤਾਂ ਟੀਟੂ ਰੌਲਾ ਪਾਉਣ ਲੱਗ ਜਾਂਦਾ ਹੈ ਕਿ ਮੇਰੀ ਦੁਕਾਨ ਤਾਂ ਪਿੱਛੇ ਰਹਿ ਗਈ, ਤੁਸੀਂ ਅੱਗੇ ਕਿੱਧਰ ਨੂੰ ਮਾਰਕੀਟ ਦੇ ਵਿੱਚ ਕਾਰ ਲੈ ਕੇ ਜਾ ਰਹੇ ਹੋ। ਮਤਲਬ ਕਿ ਟੀਟੂ ਨੇ ਆਪਣਾ ਪਹਿਲਾ ਟੈਸਟ ਪਾਸ ਕਰ ਲਿਆ ਸੀ, ਜਦ ਕਿ ਟੀਟੂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਆਗਰੇ ਆਇਆ ਸੀ ਤੇ ਪਹਿਲੀ ਵਾਰ ਹੀ ਪਿੰਡ ਤੋਂ ਬਾਹਰ ਨਿਕਲਿਆ ਸੀ। ਤੇ ਟੀਟੂ ਨੂੰ ਜਦੋਂ ਦੁਕਾਨ ਦੇ ਉੱਪਰ ਲਿਆਇਆ ਜਾਂਦਾ ਹੈ, ਟੀਟੂ ਦੁਕਾਨ ਦੇ ਵਿੱਚ ਐਂਟਰ ਹੋਣ ਸਾਰ ਹੀ ਉਸ ਦੀ ਚਾਲ ਬਦਲ ਜਾਂਦੀ ਹੈ। ਉਸ ਦੀ ਚਾਲ ਬੱਚਿਆਂ ਵਰਗੀ ਨਹੀਂ ਬਲਕਿ ਮਾਲਕ ਵਰਗੀ ਹੋ ਜਾਂਦੀ ਹੈ। ਟੀਟੂ ਕਾਊਂਟਰ ਦੇ ਉੱਪਰ ਦੀ ਘੁੰਮਦਾ ਹੈ ਤੇ ਆਪਣੀ ਕੁਰਸੀ ਦੇ ਉੱਪਰ ਜਾ ਕੇ ਬੈਠ ਜਾਂਦਾ ਹੈ। ਕਾਊਂਟਰ ਦੇ ਉੱਪਰ ਬੈਠਣ ਸਾਰ ਹੀ ਟੀਟੂ ਸੁਰੇਸ਼ ਦੇ ਭਰਾਵਾਂ ਤੇ ਉਮਾ ਨੂੰ ਕਹਿੰਦਾ ਹੈ ਕਿ ਤੁਸੀਂ ਇਸ ਜਗ੍ਹਾ ਦੇ ਉੱਪਰ ਨਵਾਂ ਕੱਪ ਬੋਰਡ ਲਗਾਇਆ ਹੈ, ਪਹਿਲਾਂ ਜਦੋਂ ਮੈਂ ਬਹਿੰਦਾ ਸੀ ਉਦੋਂ ਇਹ ਕੱਪ ਬੋਰਡ ਹੈ ਨਹੀਂ ਸੀ। ਇਹ ਗੱਲ ਵੀ ਬਿਲਕੁਲ ਸੌ ਪਰਸੈਂਟ ਸਹੀ ਹੋ ਜਾਂਦੀ ਹੈ ਕਿਉਂਕਿ ਇਹ ਕੱਪ ਬੋਰਡ ਉਹਨਾਂ ਨੇ ਇੱਕ ਸਾਲ ਪਹਿਲਾਂ ਹੀ ਲਗਵਾਇਆ ਸੀ, ਸੁਰੇਸ਼ ਦੀ ਮੌਤ ਤੋਂ ਬਾਅਦ ਲਗਵਾਇਆ ਸੀ। ਇਸ ਤੋਂ ਬਾਅਦ ਟੀਟੂ ਨੂੰ ਸੁਰੇਸ਼ ਦੇ ਘਰ ਲਿਆਇਆ ਜਾਂਦਾ ਹੈ। ਜਦੋਂ ਘਰ ਦੇ ਵਿੱਚ ਐਂਟਰ ਹੋਣ ਲੱਗਦੇ ਨੇ ਤਾਂ ਟੀਟੂ ਬਾਹਰ ਰੁਕ ਜਾਂਦਾ ਹੈ ਤੇ ਉੱਥੇ ਇੱਕ ਵੱਡਾ ਸਾਰਾ ਦਰਖਤ ਹੁੰਦਾ ਹੈ। ਟੀਟੂ ਉਸ ਦੇ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਇਸ ਦੀਆਂ ਜੜ੍ਹਾਂ ਦੇ ਵਿੱਚ ਮੈਂ ਇੱਕ ਸੋਨੇ ਦਾ ਸਿੱਕਾ ਦੱਬਿਆ ਹੋਇਆ ਹੈ। ਜਦੋਂ ਉੱਥੇ ਖੁਦਾਈ ਕੀਤੀ ਜਾਂਦੀ ਹੈ ਤਾਂ ਉੱਥੋਂ ਇੱਕ ਸੋਨੇ ਦਾ ਸਿੱਕਾ ਮਿਲ ਜਾਂਦਾ ਹੈ। ਯਾਨੀ ਕਿ ਇਹ ਟੈਸਟ ਵੀ ਟੀਟੂ ਨੇ ਆਪਣਾ ਪਾਰ ਕਰ ਲਿਆ ਸੀ, ਉਸ ਦੀ ਹਰ ਇੱਕ ਗੱਲ ਸੱਚ ਸਾਬਤ ਹੋਈ। ਜਿਵੇਂ ਹੀ ਇਹ ਸਾਰੀਆਂ ਗੱਲਾਂ ਸੱਚ ਹੁੰਦੀਆਂ ਨੇ, ਉਸ ਸਮੇਂ ਇੰਡੀਆ ਦੇ ਅੰਦਰ ਇਹ ਕੇਸ ਪੁਨਰ ਜਨਮ।
ਦਾ ਇਹ ਕੇਸ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਂਦਾ ਹੈ, ਫੇਮਸ ਹੋ ਜਾਂਦਾ ਹੈ। ਹਰ ਇੱਕ ਅਖਬਾਰ, ਇੱਥੋਂ ਤੱਕ ਕਿ ਟੈਲੀਵਿਜ਼ਨ ਦੇ ਉੱਪਰ ਵੀ ਇਹ ਕੇਸ ਬਾਰੇ ਬੋਲਿਆ ਜਾਂਦਾ ਹੈ, ਦੱਸਿਆ ਜਾਂਦਾ ਹੈ। ਤੇ ਟੀਟੂ ਦੇ ਕੇਸ ਦੇ ਉੱਪਰ ਰਿਸਰਚ ਕਰਨ ਦੇ ਲਈ ਇੰਟਰਨੈਸ਼ਨਲ ਤੇ ਨੈਸ਼ਨਲ ਦੋਨੇ ਤਰ੍ਹਾਂ ਦੇ ਰਿਸਰਚਰ ਆ ਜਾਂਦੇ ਨੇ। ਇੰਡੀਆ ਤੋਂ ਰਿਸਰਚਰ ਹੁੰਦੇ ਨੇ doctor N K Chadha, international researcher ਹੁੰਦੇ ਨੇ ਇਆਨ ਸਟੀਫਨਸਨ ਤੇ ਐਨਾਟੋਨੀਆ ਮਾਈਲਸ। ਇਹ ਤਿੰਨੇ ਜਣੇ ਟੀਟੂ ਦੇ ਉੱਪਰ ਰਿਸਰਚ ਕਰਦੇ ਨੇ ਤੇ ਉਸ ਰਿਸਰਚ ਦੇ ਵਿੱਚ ਇਹ ਚੀਜ਼ ਪ੍ਰੂਵ ਹੋ ਜਾਂਦੀ ਹੈ ਕਿ ਟੀਟੂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿਮਾਗੀ ਬਿਮਾਰੀ ਨਹੀਂ ਹੈ, ਨਾ ਹੀ ਉਸ ਨੂੰ ਮਲਟੀਪਲ ਪਰਸਨੈਲਿਟੀ ਡਿਸਆਰਡਰ ਦੀ ਕੋਈ ਬਿਮਾਰੀ ਹੈ। ਇਸ ਤੋਂ ਇਲਾਵਾ ਸਪੈਸ਼ਲਿਸਟ ਡਾਕਟਰ ਐਨਾਟੋਨੀਆ ਮਾਈਲਸ ਕਈ ਮਹੀਨਿਆਂ ਤੱਕ ਟੀਟੂ ਦੇ ਉੱਪਰ ਲਗਾਤਾਰ ਰਿਸਰਚ ਕਰਦੀ ਹੈ ਤੇ ਡਾਕਟਰ ਮਾਈਲਸ ਆਪਣੀ ਰਿਸਰਚ ਦੇ ਦੌਰਾਨ ਨੋਟ ਕਰਦੀ ਹੈ ਕਿ ਟੀਟੂ ਛੋਟੀ-ਛੋਟੀ ਗੱਲ ਦੇ ਉੱਪਰ ਬਹੁਤ ਜਲਦੀ ਗੁੱਸੇ ਹੋ ਜਾਂਦਾ ਹੈ। ਉਸ ਦਾ ਇਹ ਜਿਹੜਾ ਵਤੀਰਾ ਸੀ ਬਿਲਕੁਲ ਸੁਰੇਸ਼ ਵਰਗਾ ਸੀ। ਸੁਰੇਸ਼ ਵੀ ਛੋਟੀ-ਛੋਟੀ ਗੱਲ ਦੇ ਉੱਪਰ ਗੁੱਸੇ ਹੋ ਜਾਂਦਾ ਸੀ, ਅਗਰੈਸਿਵ ਹੋ ਜਾਂਦਾ ਸੀ। ਤੇ ਜਿਵੇਂ ਜਿਵੇਂ ਟੀਟੂ ਵੱਡਾ ਹੁੰਦਾ ਜਾ ਰਿਹਾ ਸੀ, ਉਸ ਦੀ ਬਾਡੀ ਲੈਂਗੁਏਜ, ਉਸ ਦਾ ਚੱਲਣ ਦਾ ਤਰੀਕਾ, ਬੋਲਣ ਦਾ ਤਰੀਕਾ ਬਿਲਕੁਲ ਸੁਰੇਸ਼ ਵਰਗਾ ਹੁੰਦਾ ਜਾ ਰਿਹਾ ਸੀ। ਜਿੰਨੇ ਵੀ ਨੈਸ਼ਨਲ ਤੇ ਇੰਟਰਨੈਸ਼ਨਲ ਰਿਸਰਚਰ ਹੁੰਦੇ ਨੇ, ਸਾਰਿਆਂ ਨੂੰ ਇਸ ਚੀਜ਼ ਦੇ ਉੱਪਰ ਭਰੋਸਾ ਹੋ ਜਾਂਦਾ ਹੈ ਕਿ ਮੰਨੋ ਜਾਂ ਨਾ ਮੰਨੋ, ਇਹ ਇੱਕ ਪੁਨਰ ਜਨਮ ਦਾ ਹੀ ਕੇਸ ਹੈ। ਇਸ ਤੋਂ ਬਾਅਦ ਅਜਿਹਾ ਕੁਝ ਹੁੰਦਾ ਹੈ ਜਿਹੜਾ ਇੰਡੀਅਨ ਹਿਸਟਰੀ ਦੇ ਵਿੱਚ ਇਸ ਤੋਂ ਪਹਿਲਾਂ ਨਾ ਹੋਇਆ ਸੀ ਤੇ ਨਾ ਹੀ ਕਦੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਹੋਵੇਗਾ। ਫਾਈਨਲੀ ਟੀਟੂ ਦੇ ਉੱਪਰ ਜਦੋਂ ਸਾਰੀ ਰਿਸਰਚ ਹੋ ਜਾਂਦੀ ਹੈ ਤਾਂ ਟੀਟੂ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਆਖਰਕਾਰ ਕਤਲ ਕਿਸ ਨੇ ਕੀਤਾ ਸੀ? ਟੀਟੂ ਦੱਸਦਾ ਹੈ ਕਿ ਮੈਨੂੰ ਦੋ ਜਣਿਆਂ ਨੇ ਕਤਲ ਕੀਤਾ ਸੀ ਤੇ ਦੋਨਾਂ ਦੇ ਵਿੱਚੋਂ ਮੈਂ ਇੱਕ ਜਣੇ ਨੂੰ ਪਹਿਚਾਣਦਾ ਹਾਂ ਤੇ ਉਹ ਇੱਕ ਜਣਾ ਸੀ ਟੀਟੂ ਦਾ ਬਿਜ਼ਨਸ ਕੰਪੀਟੀਟਰ। ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਟੀਟੂ ਦੀ ਇਹ ਸਟੇਟਮੈਂਟ ਨੂੰ ਆਗਰਾ ਪੁਲਿਸ ਬਹੁਤ ਜ਼ਿਆਦਾ ਸੀਰੀਅਸ ਲੈਂਦੀ ਹੈ। ਉਹ ਸਿਰਫ ਟੀਟੂ ਦੀ ਗਵਾਹੀ ਦੇ ਉੱਪਰ ਹੀ ਉਹ ਬਿਜ਼ਨਸਮੈਨ ਨੂੰ ਇੰਟਰੋਗੇਟ ਕਰਦੀ ਹੈ। ਇੰਟਰੋਗੇਸ਼ਨ ਦੇ ਦੌਰਾਨ ਸੁਰੇਸ਼ ਦਾ ਉਹ ਬਿਜ਼ਨਸ ਕੰਪੀਟੀਟਰ ਇਹ ਗੱਲ ਮੰਨ ਜਾਂਦਾ ਹੈ ਕਿ ਮੈਂ ਹੀ ਸੁਰੇਸ਼ ਦਾ ਕਤਲ ਕੀਤਾ ਸੀ ਇੱਕ ਹੋਰ ਜਾਣੇ ਦੇ ਨਾਲ ਮਿਲ ਕੇ, ਕਿਉਂਕਿ ਸੁਰੇਸ਼ ਦੀ ਵਜ੍ਹਾ ਦੇ ਨਾਲ ਮੇਰਾ ਬਿਜ਼ਨਸ ਥੱਲੇ ਨੂੰ ਜਾ ਰਿਹਾ ਸੀ ਤੇ ਸੁਰੇਸ਼ ਤਰੱਕੀ ਤੇ ਤਰੱਕੀ ਕਰਦਾ ਜਾ ਰਿਹਾ ਸੀ। ਤੇ ਫਿਰ ਸਾਲ ਉੱਨੀ ਸੌ ਅਠਾਸੀ ਦੇ ਨੇੜੇ ਤੇੜੇ ਸੁਰੇਸ਼ ਦੇ ਕਤਲ ਕੇਸ ਨੂੰ ਦੁਬਾਰਾ ਤੋਂ ਖੋਲ ਦਿੱਤਾ ਜਾਂਦਾ ਹੈ, ਓਪਨ ਕਰ ਲਿਆ ਜਾਂਦਾ ਹੈ। ਇਹ ਇੰਡੀਅਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਸੀ ਜਦੋਂ ਕਿਸੇ ਪੁਨਰਜਨਮ ਵਾਲੇ ਕੇਸ ਨੂੰ ਕੋਰਟ ਨੇ ਰੀਓਪਨ ਕੀਤਾ ਸੀ। ਕੋਰਟ ਨੇ ਵੀ ਚੰਗੀ ਤਰ੍ਹਾਂ ਰਿਸਰਚ ਕੀਤੀ ਤੇ ਸੁਰੇਸ਼ ਦੀ ਪੋਸਟਮਾਰਟਮ ਰਿਪੋਰਟ ਨੂੰ ਵੀ ਦੇਖਿਆ ਗਿਆ। ਕੋਰਟ ਦਾ ਵੀ ਕਿਤੇ ਨਾ ਕਿਤੇ ਮੰਨਣਾ ਸੀ ਕਿ ਵਾਕਈ ਇਹ ਇੱਕ ਪੁਨਰਜਨਮ ਦਾ ਕੇਸ ਹੈ ਤੇ ਇਸ ਆਧਾਰ ਤੇ ਜਿਹੜੇ ਕਾਤਲ ਸਨ ਉਹਨਾਂ ਨੂੰ ਸਜ਼ਾ ਵੀ ਹੋਈ। ਇਹ ਸਾਰੇ ਇਨਸੀਡੈਂਟ ਨੂੰ ਸੁਣਨ ਤੋਂ ਬਾਅਦ ਹੁਣ ਤੁਹਾਡੇ ਦਿਮਾਗ ਦੇ ਵਿੱਚ ਆਇਆ ਹੋਵੇਗਾ ਕਿ ਆਖਰਕਾਰ ਟੀਟੂ ਨੇ ਕਿਹੜੀ ਫੈਮਿਲੀ ਦੇ ਨਾਲ ਜਾਣ ਦਾ ਆਪਣਾ ਮਨ ਬਣਾਇਆ, ਪਹਿਲਾਂ ਵਾਲੀ ਫੈਮਿਲੀ ਦੇ ਨਾਲ ਜਾਂ ਫਿਰ ਜਿਸ ਦੇ ਵਿੱਚ ਉਹ ਪੈਦਾ ਹੋਇਆ ਸੀ ਉਸ ਫੈਮਿਲੀ ਦੇ ਨਾਲ। ਕਾਤਲਾਂ ਨੂੰ ਸਜ਼ਾ ਦਿਵਾਉਣ ਤੋਂ ਬਾਅਦ, ਸਾਰਾ ਕੁਝ ਕਲੀਅਰ ਕਰਨ ਤੋਂ ਬਾਅਦ ਟੀਟੂ ਆਪਣੀ ਆਗਰੇ ਵਾਲੀ ਫੈਮਿਲੀ ਨੂੰ ਛੱਡ ਦਿੰਦਾ ਹੈ ਤੇ ਵਾਪਸ ਆਪਣੇ ਜਿਹੜੇ ਮਾਂ-ਬਾਪ, ਹੁਣ ਦੇ ਮਾਂ-ਬਾਪ ਹੁੰਦੇ ਨੇ, ਉਹਨਾਂ ਦੇ ਨਾਲ ਪਿੰਡ ਚਲਿਆ ਜਾਂਦਾ ਹੈ ਤੇ ਆਪਣੇ ਹੀ ਪਿੰਡ ਬਾਦ ਦੇ ਵਿੱਚ ਉਹ ਦਸਵੀਂ ਤੱਕ ਪੜ੍ਹਾਈ ਕਰਦਾ ਹੈ। ਟੀਟੂ ਆਪਣੇ ਨਵੇਂ ਪਰਿਵਾਰ ਦੇ ਨਾਲ ਜਾਣ ਦਾ ਕਾਰਨ ਇਹ ਦੱਸਦਾ ਹੈ ਕਿ ਪਿਛਲੀ ਜ਼ਿੰਦਗੀ ਦੇ ਵਿੱਚ ਭਾਵੇਂ ਮੈਂ ਸੁਰੇਸ਼ ਸੀ, ਪਰ ਹੁਣ ਮੈਂ ਇਸ ਪਰਿਵਾਰ ਦੇ ਵਿੱਚ ਜਨਮ ਲਿਆ ਹੈ ਤੇ ਮੈਂ ਇਹਨਾਂ ਦੇ ਕੋਲ ਹੀ ਰਹਾਂਗਾ। ਜਿੰਨਾ ਮੈਂ ਜ਼ਿਆਦਾ ਆਪਣੇ ਪਿਛਲੇ ਜਨਮ ਵੱਲ ਜਾਵਾਂਗਾ, ਮੈਂ ਓਨਾ ਹੀ ਜ਼ਿਆਦਾ ਦੁਖੀ ਹੋਵਾਂਗਾ। ਇਸ ਲਈ ਮੈਂ ਆਪਣੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਦੁਖੀ ਨਹੀਂ ਕਰਨਾ ਚਾਹੁੰਦਾ, ਮੈਂ ਆਪਣੇ ਹੁਣ ਵਾਲੇ ਮਾਂ-ਬਾਪ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਤੇ ਹੁਣ ਦੇ ਸਮੇਂ ਟੀਟੂ ਜਾਣੀ ਕਿ ਤੋਰਨ ਸਿੰਘ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਅਸਿਸਟੈਂਟ ਲੱਗੇ ਹੋਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਵੀ ਟੀਟੂ ਨੂੰ ਆਪਣੇ ਪੁਰਾਣੇ ਜਨਮ ਦੀਆਂ ਤਕਰੀਬਨ ਸਾਰੀਆਂ ਹੀ ਗੱਲਾਂ ਯਾਦ ਨੇ ਤੇ ਅੱਜ ਵੀ ਉਹ ਆਪਣੇ ਆਗਰੇ ਵਾਲੇ ਪਰਿਵਾਰ ਦੇ ਕੰਟੈਕਟ ਦੇ ਵਿੱਚ ਨੇ ਤੇ ਜਿਵੇਂ ਹੀ ਕੋਈ ਦਿਨ ਤਿਉਹਾਰ ਹੁੰਦਾ ਹੈ, ਉੱਥੇ ਜਾਂਦੇ ਆਉਂਦੇ ਰਹਿੰਦੇ ਨੇ। ਅਸੀਂ ਇਹ ਜਦੋਂ ਸਾਰੇ ਘਟਨਾਕ੍ਰਮ ਨੂੰ ਦੇਖਿਆ, ਸਾਰੇ ਇਹ ਕੇਸ ਨੂੰ ਦੇਖਿਆ, ਤਾਂ ਕਿਤੇ ਨਾ ਕਿਤੇ ਕੋਈ ਲੂਪ ਹੋਲ ਲੱਭਣ ਦੀ ਕੋਸ਼ਿਸ਼ ਕੀਤੀ ਕਿ ਇੱਧਰ ਉੱਧਰ ਦੀ ਕੋਈ ਨਾ ਕੋਈ ਚੀਜ਼ ਤਾਂ ਮਿਲੇ ਜਿਸ ਤੋਂ ਲੱਗੇ ਕਿ ਇਹ ਕੇਸ ਡਾਮਾਡੋਲ ਹੈ ਜਾਂ ਇਸ ਦੇ ਵਿੱਚ ਕੋਈ ਚੀਜ਼ ਫੇਕ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਾਨੂੰ ਇੱਕ ਵੀ ਚੀਜ਼ ਕੋਈ ਫੇਕ ਨਹੀਂ ਲੱਭੀ ਇਹ ਸਾਰੇ ਕੇਸ ਦੇ ਵਿੱਚੋਂ, ਜਿੱਥੋਂ ਸਾਨੂੰ ਲੱਗਦਾ ਕਿ ਇਹ ਲੂਪ ਹੋਲ ਹੈ, ਇਹ ਗੱਲ ਬਣਾਈ ਗਈ ਹੈ। ਹਾਲਾਂਕਿ ਅਸੀਂ ਵੀ ਸਾਇੰਸ ਅਤੇ ਲੌਜੀਕ ਨੂੰ ਮੰਨਣ ਵਾਲੇ ਇਨਸਾਨ ਹਾਂ, ਪਰ ਕਦੇ-ਕਦੇ ਕੁਦਰਤ ਕੁਝ ਅਜਿਹਾ ਕਰ ਦਿੰਦੀ ਹੈ ਜਿੱਥੇ ਸਾਇੰਸ ਵੀ ਫੇਲ ਹੋ ਜਾਂਦੀ ਹੈ। ਤੁਸੀਂ ਪੁਨਰ ਜਨਮ ਦੇ ਵਿੱਚ ਯਕੀਨ ਕਰਦੇ ਹੋ ਜਾਂ ਨਹੀਂ, ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ।